ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਤਾਰਾ ਸਿੰਘ ਜੀ ਦੀ ਸ਼ਹੀਦੀ। ਸਤਿਗੁਰੂ ਨਾਨਕ ਦੇਵ ਜੀ ਦੇ ਸਮੇਂ ਬਾਬਰ ਨੇ ਐਮਨਾਬਾਦ ਉੱਪਰ ਹਮਲਾ ਕੀਤਾ। ਐਮਨਾਬਾਦ ਅਤੇ ਆਸ-ਪਾਸ ਦੇ ਲੋਕਾਂ ਦਾ ਧਨ ਮਾਲ ਲੁੱਟਿਆ, ਇੱਜ਼ਤ ਲੁੱਟੀ, ਆਮ ਕਤਲੇਆਮ ਦਾ ਹੁਕਮ ਦੇ ਕੇ ਖੂਨ ਦੀਆਂ ਨਦੀਆਂ ਵਹਾ ਦਿੱਤੀਆਂ। ਜੋ ਬਚੇ ਉਹਨਾਂ ਨੂੰ ਬੰਦੀ ਬਣਾ ਲਿਆ ਤੇ ਸਾਰੇ ਸ਼ਹਿਰ ਨੂੰ ਅੱਗ ਲਾ ਕੇ ਸਾੜ ਦੇਣ ਦਾ ਹੁਕਮ ਬਾਬਰ ਨੇ ਜਾਰੀ ਕਰ ਦਿੱਤਾ। ਹਰ ਪਾਸੇ ਹਾਹਾਕਾਰ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਸਨ। ਸਾਰਾ ਸ਼ਹਿਰ ਅੱਗ ਦੇ ਲਾਂਬੂਆਂ ਨਾਲ ਜਵਾਲਾਮੁਖੀ ਦਾ ਰੂਪ ਧਾਰਨ ਕਰ ਚੁੱਕਾ ਸੀ। ਗੁਰੂ ਨਾਨਕ ਦੇਵ ਜੀ ਦਾ ਇੱਕ ਸਿੱਖ, ਜਿਸ ਦਾ ਨਾਂ ਇਤਿਹਾਸ ਵਿੱਚ ਭਾਈ ਤਾਰਾ ਲਿਖਿਆ ਹੈ, ਉਹ ਇਸ ਕਹਿਰ ਅਤੇ ਸੜਦੀ ਨਗਰੀ ਨੂੰ ਵੇਖ ਸਹਾਰ ਨਾ ਸਕਿਆ। ਉਸ ਨੇ ਮਸ਼ਕ ਪਾਣੀ ਨਾਲ ਭਰੀ, ਜਿੱਥੇ-ਜਿੱਥੇ ਘਰ ਸੜ ਰਹੇ ਸਨ ਉੱਥੇ ਪੁੱਜ ਅੱਗ ਉੱਪਰ ਪਾਣੀ ਪਾ ਕੇ ਅੱਗ ਬੁਝਾਉਣ ਦੇ ਯਤਨ ਵਿੱਚ ਜੁਟ ਗਿਆ। ਇਹ ਘਰ ਨਾ ਭਾਈ ਤਾਰਾ ਸਿੰਘ ਦੇ ਸਨ, ਨਾ ਭਾਈ ਤਾਰਾ ਦੇ ਕਿਸੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਦੇ ਸਨ, ਪਰ ਭਾਈ ਤਾਰੇ ਦੀ ਦ੍ਰਿਸ਼ਟੀ ਵਿੱਚ ਸਾਰਾ ਸੰਸਾਰ ਹੀ ਉਸ ਨੂੰ ਆਪਣਾ ਜਿਹਾ ਲੱਗਦਾ ਸੀ। ਸੰਸਾਰ ਦੀ ਪੀੜਾ ਉਸ ਨੂੰ ਆਪਣੀ ਪੀੜਾ ਲੱਗਦੀ ਸੀ। ਦੂਸਰਿਆਂ ਦੇ ਘਰਾਂ ਨੂੰ ਲੱਗੀ ਅੱਗ ਵਿੱਚ ਉਸ ਨੂੰ ਆਪਣਾ ਘਰ ਸੜਦਾ ਨਜ਼ਰ ਆ ਰਿਹਾ ਸੀ। ਉਹ ਲਗਾਤਾਰ ਦੌੜ-ਦੌੜ ਕੇ ਮਸ਼ਕ ਭਰ ਲਿਆਉਂਦਾ ਤੇ ਲੱਗੀ ਅੱਗ ਤੇ ਪਾ ਦਿੰਦਾ। ਅਜੇ ਦੋ ਤਿੰਨ ਮਸ਼ਕਾਂ ਪਾਣੀ ਦੀਆਂ ਭਰੀਆਂ ਸੀ, ਬਲਦੀ ਅੱਗ ਉੱਪਰ ਪਾਈਆਂ ਸਨ ਕਿ ਬਾਬਰ ਦੇ ਸਿਪਾਹੀਆਂ ਨੇ ਭਾਈ ਤਾਰੇ ਨੂੰ ਪਕੜ ਲਿਆ, ਮਸ਼ਕ ਖੋਹ ਲਈ ਤੇ ਪੁੱਛਿਆ, ਤੂੰ ਇਹ ਕੀ ਕਰਦਾ ਹੈ? ਭਾਈ ਤਾਰੇ ਨੇ ਉੱਤਰ ਦਿੱਤਾ, ਮੈਂ ਘਰਾਂ ਨੂੰ ਲੱਗੀ ਹੋਈ ਅੱਗ ਬੁਝਾਉਂਦਾ ਹਾਂ। ਸਿਪਾਹੀਆਂ ਨੇ ਪੁੱਛਿਆ, ਕੀ ਤੂੰ ਅੱਗ ਬੁਝਾ ਲਵੇਂਗਾ? ਭਾਈ ਤਾਰੇ ਨੇ ਕਿਹਾ, ਇੰਨਾ ਤੇ ਮੈਂ ਦਾਅਵਾ ਨਹੀਂ ਕਰ ਸਕਦਾ, ਪਰ ਮੈਂ ਖਾਮੋਸ਼ ਹੋ ਕੇ ਬਲ ਰਹੀ ਅੱਗ ਨੂੰ ਵੀ ਨਹੀਂ ਵੇਖ ਸਕਦਾ, ਕਿਉਂਕਿ ਮੇਰੇ ਮਾਲਕ ਦਾ ਮੈਨੂੰ ਹੁਕਮ ਹੈ ਕਿ ਜਿੱਥੇ ਅੱਗ ਲੱਗੀ ਹੋਵੇ ਉਸ ਨੂੰ ਬੁਝਾਉਣਾ ਮੇਰਾ ਫਰਜ਼ ਹੈ। ਮੈਂ ਆਪਣੇ ਮਾਲਕ ਦਾ ਹੁਕਮ ਵਜਾ ਕੇ ਆਪਣੇ ਫਰਜ਼ ਦੀ ਪੂਰਤੀ ਕਰ ਰਿਹਾ ਹਾਂ। ਸਿਪਾਹੀਆਂ ਕੜਕ ਕੇ ਕਿਹਾ, ਤੈਨੂੰ ਪਤਾ ਨਹੀਂ ਇਹ ਅੱਗ ਬਾਬਰ ਦੇ ਹੁਕਮ ਨਾਲ ਲੱਗੀ ਹੈ, ਇਸ ਨੂੰ ਕੋਈ ਨਹੀਂ ਬੁਝਾ ਸਕਦਾ। ਭਾਈ ਤਾਰੇ ਨੇ ਬੇਝਿਜਕ ਹੋ ਕੇ ਉੱਤਰ ਦਿੱਤਾ, ਠੀਕ ਹੈ, ਬਾਬਰ ਤੇ ਉਸ ਦੇ ਸਿਪਾਹੀਆਂ ਦਾ ਕੰਮ ਹੈ ਅੱਗ ਲਾਉਣਾ, ਪਰ ਗੁਰੂ ਨਾਨਕ ਤੇ ਗੁਰੂ ਨਾਨਕ ਦੇ ਸਿੱਖਾਂ ਦਾ ਫਰਜ਼ ਹੈ ਲੱਗੀ ਹੋਈ ਅੱਗ ਨੂੰ ਬੁਝਾਉਣਾ। ਭਾਈ ਤਾਰੇ ਦਾ ਜੁਰਤ ਭਰਿਆ ਉੱਤਰ ਸੁਣ ਕੇ ਬਾਬਰ ਦੇ ਸਿਪਾਹੀ ਕ੍ਰੋਧਿਤ ਹੋਏ ਤੇ ਭਾਈ ਤਾਰਾ ਜੀ ਨੂੰ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ।
ਭਾਈ ਤਾਰਾ ਜੀ ਆਪ ਤਾਂ ਅੱਗ ਵਿੱਚ ਸੜ ਕੇ ਸ਼ਹੀਦ ਹੋ ਗਏ, ਪਰ ਅਨੇਕਾਂ ਨੂੰ ਦੂਸਰਿਆਂ ਦਾ ਦੁੱਖ ਦੂਰ ਕਰਨ ਅਤੇ ਲੱਗੀ ਹੋਈ ਅੱਗ ਨੂੰ ਬੁਝਾਉਣ ਦੇ ਪੂਰਨੇ ਪਾ ਗਏ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰ ਇੱਕ ਦਾ ਦੁੱਖ ਆਪਣਾ ਦੁੱਖ ਲੱਗਣਾ ਚਾਹੀਦਾ ਹੈ ਅਤੇ ਸਾਨੂੰ ਇਹਨੂੰ ਦੂਰ ਕਰਨ ਦਾ ਯਤਨ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਦੀ ਖਿਮਾ ਕਰਨੀ ਜੀ।